ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜਿਉਣ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਕੋਟਕਪੂਰਾ ਪੈਂਦੀ ਹੈ। ਇਹਦੇ ਨੇੜੇ ਪਿੰਡ ਇੱਕ ਪਾਸੇ ਘਣੀਏ ਵਾਲਾ, ਕੋਟ ਸੁਖੀਆ ਤੇ ਭਲੂਰ ਇਹਦੇ ਦੂਜੇ ਪਾਸੇ ਰਹਿ ਜਾਂਦੇ ਆ। ਤੋਂ ਇਲਾਵਾ ਬਾਘੇ ਪੁਰਾਣੇ ਵਾਲੇ ਪਾਸੋਂ ਜੇ ਕੋਈ ਵੀਰ ਆਉਂਦਾ ਤਾਂ ਲੰਡੇ ਪਿੰਡ ਦੇ ਨੇੜੇ ਹੈ, ਸਮਾਲਸਰ ਤੇ ਲੰਡੇ ਪਿੰਡ ਵੀ ਜਿਉਣ ਵਾਲੇ ਦੇ ਨੇੜੇ ਰਹਿ ਜਾਂਦੇ। ਜਿੱਥੇ ਵੀਡੀਓ ਬਣਾ ਰਹੇ ਹਾਂ ਦੱਸੋ ਬਾਈ ਜੀ ਹੋਰਾਂ ਦਾ ਇੱਕ ਫਾਰਮ, ਇੱਥੇ ਤੁਸੀਂ ਇਹ ਗਾਵਾਂ ਦੇਖ ਸਕਦੇ ਹੋ। ਪਹਿਲਾਂ ਵੀਡੀਓ ਬਣਾਈਆਂ ਕਿਉਂਕਿ ਜਦੋਂ ਕੁਛ ਹੀਫਰ ਵਹਿੜਾਂ ਜਿਹੜੀਆਂ ਨਵੀਆਂ ਰਲਦੀਆਂ, ਫਿਰ ਪੁਰਾਣੀਆਂ ਗਾਵਾਂ ਜਿਹੜੀਆਂ ਵਿੱਚੋਂ ਕੁਛ ਛਾਂਟੀ ਕਰਨੀ ਪੈਂਦੀ ਹੈ, ਜਗ੍ਹਾ ਜਿਹੜੀ ਉਹ ਲਿਮਟ 'ਚ ਹੋਣ ਕਰਕੇ। ਅੱਜ ਫੇਰ ਬਾਈ ਹੋਰਾਂ ਨੇ ਇੱਕ ਗਾਂ ਵਿਕਾਊ ਕੀਤੀ ਹੈ, ਡਿਟੇਲ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹਦਾ ਹੱਕ ਹੈ ਵੀ ਉਹ ਤਸੱਲੀ ਕਰੇ ਤੇ ਆਪਦੀ ਸਮਝ ਨਾਲ ਖਰੀਦੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਆਓ ਪਹਿਲਾਂ ਇਹਦੀ ਇਨਫੋਰਮੇਸ਼ਨ ਲੈਂਦੇ ਹਾਂ, ਬਾਅਦ ਚ ਇਸ ਗਾਂ ਨੂੰ ਆਪਾਂ ਤੋਰ ਕੇ ਤੁਹਾਨੂੰ ਦਿਖਾ ਦਿਆਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ। ਮੁਖਤਿਆਰ ਸਿੰਘ ਜੀ।
ਮੁਖਤਿਆਰ ਬਾਈ, ਅੱਜ ਫੇਰ ਇੱਕ ਗਾਂ ਵਿਕਾਊ ਕੀਤੀ ਹੈ, ਗਿਣਤੀ ਫਿਰ ਵੱਧ ਜਾਂਦੀ ਹੈ ਵਿੱਚੋਂ ਥਾਂ ਛਾਂਟੀ ਕਰ ਦਿੰਦੇ।
ਹਾਂਜੀ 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 ਗਿਣਤੀ ਵੱਧ ਜਾਂਦੀ ਕੁਛ ਬਸ, ਹਾਂ ਜਿਆਦਾ ਗਿਣਤੀ ਵਧਣੇ ਕਰਕੇ ਹੀ ਵਹਿੜਾਂ ਘਰ ਦੀਆਂ ਕਾਫੀ ਸੂਣ ਵਾਲੀਆਂ ਸੀਗੀਆਂ ਜੀ।
ਇਹ ਕਿੰਨਵਾਂ ਸੂਆ ਗਾਂ ਨੇ ਸੂਈ, ਦਿਨ ਕਿੰਨੇ ਲਊਗੀ,
ਇਹ ਦੂਜਾ ਸੂਆ ਸੂੰਦੀ ਹੈ ਜੀ। ਦਿਨ ਬਸ ਦੋ ਚਾਰ ਦਿਨ ਹੀ ਆਈ ਜੀ।
ਪਹਿਲਾਂ ਦਾ ਦੁੱਧ ਕਿੰਨਾ ਕੁ ਚੋਇਆ
ਦੁੱਧ ਦਾ ਬਸ ਅਠੱਤੀ ਸੈਂਤੀ ਅਠੱਤੀ ਸੈਂਤੀ ਕਿਲੋ ਪਹਿਲਾਂ ਦਾ ਰਹਿ ਜੀ।
ਇਹਦਾ?
ਹਾਂਜੀ।
ਠੀਕ ਹੈ। ਅੱਛਾ ਬਾਈ, ਸੀਮਨ ਡਿਟੇਲ ਇਹਦੀ ਕੀ ਹੈ?
ਇਹ ਆ ਪੇਪਰ ਦੀ ਆਈ ਗਾਂ ਅੱਗੇ ਤੇ ਚਿਲਟਨ ਲੱਗਾ ਜੀ ਵਰਲਡ ਵੈਲਡ ਦਾ,
ਠੀਕ ਹੈ, ਆ ਪਾਈਪਰ ਦੀ ਤੇ ਚਿਲਟਨ।
ਵਰਲਡ ਵੈਲਡ ਦਾ। ਹਾਂਜੀ ਹਾਂਜੀ।
ਠੀਕ ਹੈ, ਰੇਟ ਇਹਦਾ ਕੀ ਰੱਖਾਂਗੇ?
ਰੇਟ ਫੋਨ ਤੇ ਕਰ ਲਾਂਗੇ।
ਤੋਰ ਦਈਏ ਬਾਈ ਇਹਨੂੰ ਆਪਾਂ।
ਤੋਰ ਜੀ
ਦੋਸਤੋ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ, ਰੇਟ ਇਹਦਾ ਫੋਨ ਤੇ ਰਹਿਣਾ। ਦੁੱਧ ਪਹਿਲੇ ਸੂਏ ਬੜਾ ਚੰਗਾ ਬਾਈ ਦੱਸਦਾ ਵੀ ਚੋਇਆ, ਖੈਰ ਉਹ ਤੁਹਾਡੀ ਸਮਝ ਵੀ ਕੰਮ ਕਰੂਗੀ ਵੀ ਤੁਸੀਂ ਕਿੰਨਾ ਦੁੱਧ ਚੋਲੋਗੇ। ਹਵਾਨਾ ਇਹ ਬੰਦ ਜੇ ਹਵਾਨੇ ਦੀ ਗਾਂ ਹੈ। ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਬਾਈ ਨੇ ਵੀਡੀਓ ਭੇਜੀ ਸੀ। ਇਹ ਹਵਾਨਾ ਜਿਹੜਾ ਉਹ ਬਹੁਤਾ ਥੱਲੇ ਨੂੰ ਨਹੀਂ ਜਾਂਦਾ। ਹੁਣ ਤੁਸੀਂ ਤਿਆਰੀ ਇਹਦੀ ਦੇਖ ਲਓ, ਇਸ ਤਰ੍ਹਾਂ ਦਾ ਰੁੱਖ ਹਾਲ ਦੀ ਘੜੀ ਦਿਸਦਾ। ਬਾਕੀ ਕੋਲੋਂ ਆ ਕੇ ਪਾਸ ਕਰ ਲਿਓ ਜਿਹਨੂੰ ਪਸੰਦ ਆਉਂਦੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਜਿਹੜਾ ਉਹ ਚੱਲਦਾ ਰਹਿਣਾ। ਸੀਮਨ ਡਿਟੇਲ ਇਹਦੀ ਤੁਹਾਨੂੰ ਸਾਰੀ ਦੇਤੀ ਹੈ ਦੱਸੋ। ਬਾਕੀ ਇਦੋਂ ਅੱਗੇ ਤੁਸੀਂ ਇਹ ਤੋਂ ਜੇ ਬਰੀਡ ਤੇ ਕੰਮ ਕਰਨਾ ਤਾਂ ਆਪਦੇ ਹਿਸਾਬ ਨਾਲ ਏ ਆਈ ਵਗੈਰਾ ਇਹਦੀ ਕਰਵਾਉਂਦੇ ਰਹੋਗੇ। ਬਾਈ ਅੱਗੇ ਜਿਹੜਾ ਹੋਰ ਘੁਮਾ ਲਓ।
ਕਮਾਲਾ।
ਥਣ ਇਹਦੇ ਹੱਥੀਂ ਚਵਾਈ ਵਾਲੇ ਵੀ ਆ, ਪਰ ਇਹ ਜ਼ਿਆਦਾ ਦੁੱਧ ਵਾਲੀ ਗਾਂ ਤਾਂ ਬਿਨਾਂ ਸ਼ੱਕ ਮਸ਼ੀਨ ਨਾਲ ਚੋਣੀ ਪਊਗੀ। ਵੈਸੇ ਥਣਾਂ ਵੱਲੋਂ ਕੋਈ ਦਿੱਕਤ ਨਹੀਂ ਆਉਂਦੀ, ਥਣ ਦਾ ਸਾਈਜ਼ ਪੂਰਾ ਹੱਥੀਂ ਚਵਾਈ ਵਾਲਾ ਥਣ ਤੁਸੀਂ ਦੇਖੋਗੇ। ਸੋ ਰੁੱਖ ਇਹਦਾ ਦੇਖ ਲਓ, ਰੰਗ ਸੋਹਣਾ ਦੋਸਤੋ, ਵਾਈਟ ਰੰਗ ਦੇ ਵਿੱਚ ਹੈ, ਕੱਦ ਕਾਠ ਵੀ ਚੰਗਾ। ਸੋ ਇਹ ਵੈੜ ਇੱਕ ਹੀ ਤੁਹਾਨੂੰ ਦਿਖਾਉਣੀ, ਹੋਰ ਅੱਗੋਂ ਮੁੜਿਓ ਬਾਈ। ਤੋ ਹਵਾਨਾ ਤੁਸੀਂ ਫੇਰ ਇਹਦਾ ਦੇਖ ਲਓ, ਕੋਈ ਨਹੀਂ ਇੱਥੋਂ ਘੁਮਾ ਲਓ ਵਾਪਸ। ਕਾਫੀ ਚੌੜਾ ਹਵਾਨਾ ਬਣਾਊਗੀ, ਆਪਦੇ ਪੈਨ 'ਚ ਜਾਣ ਨੂੰ ਫਿਰਦੀ ਹੈ। ਸੋ ਦੋਸਤੋ ਇਹ ਵੈੜ ਵਿਕਰੀ ਵਾਸਤੇ ਆ, ਮਰਜ਼ੀ ਨਾਲ ਤੁਰਨ ਵਾਲੀਆਂ ਹੁੰਦੀਆਂ, ਖੁੱਲੀਆਂ ਰਹਿੰਦੀਆਂ ਕਰਕੇ ਆਪਦੀ ਹਿਸਾਬ ਨਾਲ ਹੀ ਇਹ ਤੁਰਦੀਆਂ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਗਾਂ ਤੁਹਾਨੂੰ ਇੱਕ ਹੀ ਦਿਖਾਉਣੀ ਸੀਗੀ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਤੁਸੀਂ ਇਸ ਨੰਬਰ ਤੇ ਕਾਲ ਕਰੋਗੇ। ਬਹੁਤ ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।